ਤੁਸੀਂ ਦੇਖ ਸਕਦੇ ਹੋ ਕਿ ਮੈਡਮ ਗੁਰਪ੍ਰੀਤ ਕੌਰ ਨੇ, ਜਿਹੜੇ ਥਾਣਾ amargarh ਦੇ ਮੁਖੀ ਨੇ, ਉਹ ਆਪ ਖੁਦ ਜਿਹੜਾ ਹੈਗਾ ਲੋਕਾਂ ਨੂੰ ਮਿਲ ਕੇ ਉਹਨਾਂ ਦੀਆਂ ਸਮੱਸਿਆਵਾਂ ਸੁਣਦੇ ਹੋਏ ਤੇ ਜਿਹੜਾ ਹੈਗਾ ਤਾਂ ਜੋ ਜਿਹੜਾ ਪ੍ਰਬੰਧ ਨੇ ਪੂਰੇ ਪੁਖਤਾ ਨੇਪਰੇ ਚੜ੍ਹ ਸਕਣ। ਤੇ ਜਿਸ ਤਰ੍ਹਾਂ ਕਿ ਸਰਕਾਰ ਵੱਲੋਂ ਜਿਹੜਾ ਹੈਗਾ ਮਹਿਲਾਵਾਂ ਨੂੰ ਇਸ ਵਾਰ ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਪੰਜਾਹ ਪਰਸੈਂਟ ਦਾ ਜਿਹੜਾ ਰਾਖਵਾਂ ਕੋਟਾ ਦਿੱਤਾ ਗਿਆ। ਸੋ ਤੁਸੀਂ ਦੇਖ ਸਕਦੇ ਹੋ ਕਿ ਕਾਗਜ਼ ਭਰਨ ਦਾ ਜਿਹੜਾ ਸਿਲਸਿਲਾ ਉਹ ਲਗਾਤਾਰ ਇਸੇ ਤਰ੍ਹਾਂ ਜਾਰੀ ਆ ਤੇ ਮਹਿਲਾਵਾਂ ਵੀ ਨੇ ਜਿਹੜੀਆਂ ਉਹ ਬੈਠੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਇਹਨਾਂ ਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਪਿੰਡਾਂ ਦੀ ਜਿਹੜੀ ਬਾਗਡੋਰ ਸੰਭਾਲਣੀ ਆ। ਪੰਚੀ ਸਰਪੰਚੀ ਦੀਆਂ ਉਮੀਦਵਾਰ ਸਾਡੀਆਂ ਮਹਿਲਾਵਾਂ, ਭੈਣਾਂ, ਧੀਆਂ, ਸਾਰੀਆਂ ਮਾਵਾਂ ਬੈਠੀਆਂ ਨੇ। ਸੋ ਇੱਥੇ ਇੱਕ ਗੱਲ ਜ਼ਰੂਰ ਦੇਖਣ ਨੂੰ ਮਿਲ ਰਹੀ ਆ ਕਿ ਕਿਸੇ ਵੀ ਤਰ੍ਹਾਂ ਦਾ ਜਿਵੇਂ ਪੀਣ ਵਾਲੇ ਪਾਣੀ ਦਾ ਪ੍ਰਬੰਧ ਆ ਜਾਂ ਕਿਤੇ ਪੱਖਿਆਂ ਦਾ ਜਾਂ ਕੋਈ ਇਸ ਤਰ੍ਹਾਂ ਦਾ ਪ੍ਰਬੰਧ ਨਜ਼ਰ ਨਹੀਂ ਆ ਰਿਹਾ। ਸੋ ਲਾਈਨਾਂ ਦੇ ਵਿੱਚ ਲੋਕ ਲੱਗੇ ਹੋਏ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸਿੰਘ ਅਟਵਾਲ ਤੇ ਤੁਸੀਂ ਦੇਖ ਰਹੇ ਹੋ AB Punjab Tv. ਇਸ ਵਕਤ ਅਸੀਂ ਸਰਕਾਰੀ ਕਾਲਜ amargarh ਦੇ ਵਿੱਚ ਖੜੇ ਹਾਂ, ਜਿੱਥੇ ਕਿ ਅੱਜ ਨਾਮਜ਼ਦਗੀਆਂ ਭਰਨ ਦਾ, ਪੰਚੀ ਸਰਪੰਚੀ ਦੀਆਂ ਨਾਮਜ਼ਦਗੀਆਂ ਭਰਨ ਦਾ ਆਖਰੀ ਦਿਨ ਆ ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਪੂਰੇ ਹਾਲਾਤ ਦਿਖਾਏ ਜਾਣ। ਅੱਜ ਬੜਾ ਹਜੂਮ ਇਕੱਠਾ ਹੋਇਆ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਪਿੰਡਾਂ ਦੀ ਪੰਚੀ ਸਰਪੰਚੀ ਦੀ ਬਾਗਡੋਰ ਸੰਭਾਲਣੀ ਆ, ਪਿੰਡਾਂ ਦਾ ਪ੍ਰਬੰਧ ਸੰਭਾਲਣਾ, ਉਹ ਲੋਕ ਅੱਜ ਇੱਥੇ ਇਕੱਠੇ ਹੋਏ ਨੇ। ਔਰ ਦੱਸ ਦਈਏ ਕਿ ਇਸ ਦੇ ਨਾਲ ਹੀ ਜਿਹੜਾ ਹੈਗਾ ਪੰਜਾਹ ਪਰਸੈਂਟ ਔਰਤਾਂ ਨੂੰ ਰਾਖਵਾਂਕਰਨ ਦਿੱਤਾ ਗਿਆ ਸਰਕਾਰ ਵੱਲੋਂ। ਸੋ ਪੰਜਾਹ ਪਰਸੈਂਟ ਦੀ ਗਿਣਤੀ ਦੇ ਵਿੱਚ ਔਰਤਾਂ ਵੀ ਇੱਥੇ ਬੈਠੀਆਂ ਨਜ਼ਰ ਆਉਂਦੀਆਂ ਨੇ। ਔਰਤਾਂ ਵੀ ਬੜੀ ਹੁੰਮ ਹੁਮਾ ਕੇ ਜਿਹੜਾ ਹੈਗਾ ਕਾਗਜ਼ ਆਪਣੇ ਦਾਖਲ ਕਰਵਾਉਣ ਦੇ ਲਈ ਇੱਥੇ ਬੈਠੀਆਂ ਨਜ਼ਰ ਆਉਂਦੀਆਂ ਨੇ। ਸੋ ਨਾਲ ਹੀ ਦੂਜੇ ਪਾਸੇ ਗੱਲ ਕਰੀਏ ਪ੍ਰਬੰਧਾਂ ਦੀ ਜਾਂ ਸੁਰੱਖਿਆ ਨੂੰ ਲੈ ਕੇ, ਉਹ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ amargarh ਪੁਲਿਸ ਵੱਲੋਂ। ਸਾਡੇ ਨਾਲ ਡੀਐਸਪੀ ਸਰਦਾਰ ਦਵਿੰਦਰ ਸਿੰਘ ਸੰਧੂ ਜੀ ਹਾਜ਼ਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ Punjab ਪੁਲਿਸ ਵੱਲੋਂ ਖਾਸ ਤੌਰ ਤੇ ਜ਼ਿਲ੍ਹਾ ਪੁਲਿਸ, ਕਿਉਂਕਿ ਪਿਛਲੇ ਦਿਨੀ ਸਾਡੇ ਮਾਨਯੋਗ ਐਸਐਸਪੀ ਸਰਦਾਰ ਗਗਨਜੀਤ ਸਿੰਘ ਵੱਲੋਂ ਵੀ ਪਿੰਡਾਂ ਦੇ ਵਿੱਚ ਜਿਹੜਾ ਫਲੈਗ ਮਾਰਚ ਕੀਤਾ ਗਿਆ ਤਾਂ ਜੋ ਇਲਾਕੇ ਦੇ ਵਿੱਚ ਅਮਨ ਸ਼ਾਂਤੀ ਦਾ ਮਾਹੌਲ ਬਰਕਰਾਰ ਰੱਖਿਆ ਜਾ ਸਕੇ। ਸੋ ਸਾਡੇ ਨਾਲ ਸੰਧੂ ਸਾਹਿਬ ਹਾਜ਼ਰ ਨੇ, ਆਪਾਂ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਨੇ ਸਰ ਇੱਥੇ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ
ਸਤਿ ਸ਼੍ਰੀ ਅਕਾਲ ਜੀ। ਅ, ਸਾਡੇ ਇੱਥੇ ਜਿਹੜਾ ਬਲਾਕ ਐਮ amargarh ਆ ਸਰ, ਉਹਦੇ ਸੱਠ ਪਿੰਡ ਨੇ। ਸੱਠ ਪਿੰਡਾਂ ਦੇ ਇਹਨਾਂ ਨੇ ਐਸਡੀਐਮ ਆਫਿਸ ਨੇ ਅ, ਜਿਹੜੇ ਸੱਤ ਕਲਸਟਰ ਬਣਾਏ ਨੇ, ਜਿਹਦੇ 'ਚ ਅੱਠ ਅੱਠ ਦਸ ਦਸ ਪਿੰਡ ਬਣਦੇ ਆ। ਮਤਲਬ ਸੱਤ ਜਗ੍ਹਾ ਦੇ ਉੱਤੇ ਅਸੀਂ ਨੋਮੀਨੇਸ਼ਨ ਕਰਵਾ ਰਹੇ ਹਾਂ ਤੇ ਉਹਦੇ ਸੰਬੰਧ ਦੇ ਵਿੱਚ ਪ੍ਰੋਪਰ ਸਟਾਫ ਲੱਗਿਆ ਹੋਇਆ, ਨਾਲ ਸਾਡੀ ਸਿਕਿਉਰਿਟੀ ਲੱਗੀ ਹੋਈ ਆ ਔਰ ਕੈਂਡੀਡੇਟ ਔਰ ਨਾਲ ਉਹਦੇ ਜਿਹੜੇ ਵੀ ਕੋਈ ਅ, ਗਵਾਹ ਚਾਹੀਦੇ ਨੇ, ਉਹਨਾਂ ਨੂੰ ਅਸੀਂ ਇੱਥੇ ਐਂਟਰ ਹੋਣ ਦਿੰਦੇ ਆ। ਬਾਕੀ ਜਿਹੜੇ ਕੋਈ ਫਾਲਤੂ ਬੰਦੇ ਆ, ਉਹਨਾਂ ਦੀ ਐਂਟਰੀ ਅਸੀਂ ਗੇਟ ਤੋਂ ਹੀ ਰਿਸਟ੍ਰਿਕਟ ਕੀਤੀ ਹੋਈ ਆ, ਤਾਂ ਕਿ ਇੱਥੇ ਜ਼ਿਆਦਾ ਕੋਈ ਫਾਲਤੂ ਬੰਦੇ ਇਕੱਠੇ ਨਾ ਹੋਣ ਤੇ ਕੋਈ ਇੱਦਾਂ ਦਾ ਮਾਹੌਲ ਨਾ ਪੈਦਾ ਹੋਵੇ। ਬਾਕੀ ਸਾਰਿਆਂ ਨੂੰ ਇੱਥੇ ਜਿੰਨੇ ਵੀ ਕੋਈ ਕੈਂਡੀਡੇਟ ਭਰਨ ਵਾਲੇ ਪੇਪਰ ਆ, ਉਹਨਾਂ ਨੂੰ ਫ੍ਰੀ ਮਤਲਬ ਮਾਹੌਲ ਦਿੱਤਾ ਜਾ ਰਿਹਾ, ਤਾਂ ਕਿ ਉਹ ਆ ਕੇ ਆਪਣੀ ਨਾਮਜ਼ਦਗੀ ਪ੍ਰੋਪਰ ਤਰੀਕੇ ਨਾਲ ਦਾਖਲ ਕਰਾ ਸਕਣ ਤੇ ਅਪ- ਅਗਲੀਆਂ ਚੋਣਾਂ 'ਚ ਹਿੱਸਾ ਲੈ ਸਕਣ।
ਸਰ, ਕੁਝ ਪਿੰਡਾਂ ਦੇ ਵਿੱਚ ਆਪਾਂ Punjab ਦੇ ਵਿੱਚ ਸੁਣਿਆ ਕਿ ਬੋਲੀਆਂ ਲੱਗ ਰਹੀਆਂ ਨੇ ਸਰਪੰਚੀ ਦੀਆਂ, ਪੰਚੀ ਦੀਆਂ, ਕੋਈ ਆਪਣੇ ਇਲਾਕੇ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਘਟਨਾ?
ਨਹੀਂ ਜੀ, ਸਾਡੇ ਅ, amargarh ਦੇ ਵਿੱਚ ਅਜੇ ਤੱਕ ਸਾਨੂੰ ਕੋਈ ਰਿਪੋਰਟ ਨਹੀਂ ਇੱਦਾਂ ਦੀ ਆਈ। ਅ, ਸਰਬਸੰਮਤੀਆਂ ਦੀ ਹੋ ਰਹੀ ਆ, ਉਹ ਚਲੋ ਉਹਨਾਂ ਦੇ ਪਿੰਡਾਂ ਵਾਲਿਆਂ ਦੀ ਆਪਣੀ ਮਰਜ਼ੀ ਆ ਤੇ ਉਹ ਵੀ ਸੱਤ ਤਰੀਕ ਨੂੰ ਕਲੀਅਰ ਹੋਏਗਾ ਵੀ ਸਰਬਸੰਮਤੀ ਕਿਹੜੀ ਕਿਹੜੀ ਪੰਚਾਇਤ ਹੁੰਦੀ ਹੈ। ਪਰ ਬੋਲੀ ਵਾਲਾ ਸਾਡੇ ਏਰੀਆ ਦੇ ਵਿੱਚ ਕੋਈ ਇੱਦਾਂ ਦਾ ਮੈਟਰ ਸਾਡੇ ਨੋਟਿਸ 'ਚ ਨਹੀਂ ਆਇਆ।
ਹੂੰ ਸਰ, ਅਕਸਰ ਇੱਕ ਗੱਲ ਸਾਹਮਣੇ ਆਉਂਦੀ ਹੁੰਦੀ ਹੈ ਕਿ ਇਹਨਾਂ ਪੰਚਾਇਤੀ ਚੋਣਾਂ ਦੇ ਵਿੱਚ ਨਸ਼ਿਆਂ ਦੀ ਬੜੀ ਖੁੱਲ੍ਹ ਕੇ ਵਰਤੋਂ ਹੁੰਦੀ ਹੈ, ਕਿਉਂਕਿ ਹਰ ਇੱਕ ਦਾ ਜ਼ੋਰ ਹੁੰਦਾ ਲੱਗਿਆ ਹੋਇਆ ਕਿ ਕਿਵੇਂ ਨਾ ਕਿਵੇਂ ਵੋਟਰ ਨੂੰ ਪ੍ਰਭਾਵਿਤ ਕੀਤਾ ਜਾਵੇ। ਸੋ ਬੋਤਲਾਂ ਵੰਡੀਆਂ ਜਾਂਦੀਆਂ ਨੇ ਸ਼ਾਮਾਂ ਨੂੰ, ਤਾਂ ਉਹਨੂੰ ਰੋਕਣ ਦੇ ਲਈ ਨਸ਼ਿਆਂ ਦੀ ਜਿਹੜੀ ਇਸ ਤਰ੍ਹਾਂ ਦੀ ਵਰਤੋਂ ਹੁੰਦੀ ਹੈ, ਉਹਨੂੰ ਰੋਕਣ ਦੇ ਲਈ ਕੁਝ ਪੁਲਿਸ ਵੱਲੋਂ ਜਾਂ ਆਪਣੇ ਵੱਲੋਂ ਕੁਝ ਕਿਸ ਤਰ੍ਹਾਂ ਦੇ ਪ੍ਰਬੰਧ?
ਉਹਦੇ ਲਈ ਤੁਸੀਂ ਦੇਖਿਆ ਜਿਸ ਤਰ੍ਹਾਂ ਪਿਛਲੇ ਦਿਨੀ ਮਾਨਯੋਗ ਐਸਐਸਪੀ ਸਾਹਿਬ, ਸਾਡੇ ਹੋਰ ਸੀਨੀਅਰ ਅਫਸਰ ਆਏ ਸੀ ਇਸ ਏਰੀਏ ਦੇ ਵਿੱਚ, ਅਸੀਂ ਫਲੈਗ ਮਾਰਚ ਕੀਤਾ। ਜਿਹੜੇ ਜਿਹੜੇ ਪਿੰਡਾਂ 'ਚ ਸਾਨੂੰ ਲੱਗਦਾ ਸੈਂਸਿਟਿਵ ਨੇ ਇਸ ਪੁਆਇੰਟ ਆਫ View ਤੋਂ, ਉੱਥੇ ਅਸੀਂ ਫਲੈਗ ਮਾਰਚ ਕਰਕੇ ਲੋਕਾਂ ਦੇ ਵਿੱਚ ਇਸ ਵਿਸ਼ਵਾਸ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ Punjab ਪੁਲਿਸ ਜਿਹੜੀ ਇਨ ਦਾ ਫੀਲਡ ਹੈ, ਕੋਈ ਵੀ ਸਾਨੂੰ ਇਸ ਤਰ੍ਹਾਂ ਦੀ ਇਤਲਾਹ ਮਿਲਦੀ ਹੈ ਤਾਂ ਉਸ ਦੇ ਖਿਲਾਫ ਅਸੀਂ ਪ੍ਰੋਪਰ ਕਾਨੂੰਨੀ ਕਾਰਵਾਈ ਕਰਾਂਗੇ ਔਰ ਇਸ ਤਰ੍ਹਾਂ ਦਾ ਕੋਈ ਵੀ ਅਸੀਂ ਜਿਹੜਾ ਇਨਸੀਡੈਂਟ ਨਹੀਂ ਹੋਣ ਦੇਵਾਂਗੇ।
ਸਰ, ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਉਹ ਵੀ
ਆਮ ਲੋਕਾਂ ਨੂੰ ਇਹੀ ਅਪੀਲ ਆ ਜੀ, ਆਪਣੇ ਜਿਹੜੀ ਇਹ ਬਹੁਤ ਇਹ ਆਪਣੀ ਗਰਾਊਂਡ ਮਤਲਬ ਥੱਲੜੇ ਪੱਧਰ ਦੀ ਸਾਡੀ ਜਿਹੜੀ ਇਹ ਪੰਚਾਇਤ ਆ, ਇਹ ਪਿੰਡ ਦਾ ਇੱਕ ਤਰ੍ਹਾਂ ਨਾਲ ਸਾਰਾ ਪ੍ਰਬੰਧ ਚਲਾਉਂਦੀ ਆ। ਇੱਥੋਂ ਹੀ ਸਾਡਾ ਲੋਕਤੰਤਰ ਅੱਗੇ ਚੱਲਦਾ। ਤੋ ਜੇ ਅਸੀਂ ਪੰਚਾਇਤ ਵਧੀਆ ਪ੍ਰੋਪਰ ਤਰੀਕੇ ਨਾਲ ਚੁਣਾਂਗੇ ਤਾਂ ਉਹ ਸਾਡੇ ਪਿੰਡ ਦੇ ਮਸਲੇ ਆਪ ਹੱਲ ਕਰੂਗੀ ਜਾਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਊਗੀ, ਤਾਂ ਸਾਡਾ ਪਿੰਡ ਵੀ ਤਰੱਕੀ ਕਰੂਗਾ, ਸਾਡਾ ਸਮਾਜ ਵੀ ਤਰੱਕੀ ਕਰੂਗਾ, ਸਾਡਾ ਦੇਸ਼ ਵੀ ਤਰੱਕੀ ਕਰੂਗਾ। ਇਸ ਲਈ ਵਧੀਆ ਪੰਚਾਇਤ ਚੁਣੀ ਜਾਵੇ ਤਾਂ ਜੋ ਸਾਰਿਆਂ ਲਈ ਵਧੀਆ ਮਾਹੌਲ ਅੱਗੇ ਬਣਿਆ ਰਹੇ।
ਬਹੁਤ ਬਹੁਤ ਧੰਨਵਾਦ ਸਰ।
Thank you.
ਅ, ਸੋ ਇਹ ਸਨ ਸਰਦਾਰ ਦਵਿੰਦਰ ਸਿੰਘ ਸੰਧੂ, ਡੀਐਸਪੀ amargarh, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦੱਸਿਆ ਕਿ ਜਿਹੜੀ ਸਾਡੀਆਂ ਪੰਚਾਇਤਾਂ ਨੇ ਉਹ ਮੁੱਢਲੀ ਕੜੀ ਹੁੰਦੀਆਂ ਨੇ ਲੋਕਤੰਤਰ ਦੀ। ਸੋ ਉਸ ਮੁੱਢਲੀ ਕੜੀ ਨੂੰ, ਜੇਕਰ ਉਹ ਮੁੱਢਲੀ ਕੜੀ ਆ ਜਿਹੜੀ ਮਜ਼ਬੂਤ ਹੋਊਗੀ, ਤਦੇ ਸਾਡਾ ਲੋਕਤੰਤਰ ਆ ਜਿਹੜਾ ਉਹ ਮਜ਼ਬੂਤ ਹੋ ਸਕਦਾ। ਸੋ ਅ, ਵੋਟਰਾਂ ਨੂੰ ਵੀ ਇਹਨਾਂ ਨੇ, ਖਾਸ ਕਰ ਆਮ ਲੋਕਾਂ ਨੂੰ, ਵੋਟਰਾਂ ਨੂੰ ਅਪੀਲ ਕੀਤੀ ਆ ਕਿ ਉਹ ਕਿਸੇ ਵੀ ਤਰ੍ਹਾਂ ਦੇ ਦਬਾਅ ਤੋਂ ਔਰ ਕਿਸੇ ਵੀ ਤਰ੍ਹਾਂ ਦੇ ਨਸ਼ੇ ਤੋਂ ਨਿਰਪੱਖ ਹੋ ਕੇ ਵੋਟਾਂ ਪਾਉਣ ਔਰ ਅਮਨ ਸ਼ਾਂਤੀ ਦਾ ਜਿਹੜਾ ਮਾਹੌਲ ਆ ਉਹ ਬਰਕਰਾਰ ਰੱਖਿਆ ਜਾ ਸਕੇ ਔਰ ਆਪਣੇ ਵਧੀਆ ਉਮੀਦਵਾਰ ਚੁਣੇ ਜਾ ਸਕਣ।